Hello friends, welcome on my YouTube channel. I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਫੈਬਰਿਕ, ਇਹ ਆਪਣੇ ਕੋਲੇ ਕਸਟਮਾਈਜ਼ ਹੋਣ ਲਈ ਆਇਆ ਸੀ ਪੇਂਟ ਦੇ ਲਈ। ਇਹਦੇ ਵਿੱਚ ਆਪਾਂ ਤੁਹਾਨੂੰ ਅੱਜ ਬਹੁਤ ਸੋਹਣਾ ਫਲਾਵਰ ਦਿਖਾ ਰਹੇ ਹਾਂ। ਦੇਖਿਓ, ਦੇਖੋ, ਮੈਂ ਪਹਿਲਾਂ ਤੋਂ ਡਰਾਅ ਕੀਤਾ ਹੋਇਆ ਇਹਨੂੰ ਪੈਨਸਿਲ ਦੇ ਨਾਲ। ਇਹਦੇ ਵਿੱਚ ਆਪਾਂ ਤੁਹਾਨੂੰ ਇਹਦੇ ਤੇ ਪੇਂਟਿੰਗ ਕਰਨੀ ਸਿਖਾਵਾਂਗੇ, ਕਿਸ ਤਰ੍ਹਾਂ ਇਹ ਫਲਾਵਰ ਨੂੰ ਡਰਾਅ ਕਰਨਾ ਹੈ। ਹਾਂਜੀ, ਇਹ ਮੈਂ ਲਿਆ maroon colour, brown colour and yellow colour. 1 number straight brush Novelty brand the use ਕਰਾਂਗੇ ਇਹਦੇ 'ਚ ਆਪਾਂ। ਹਾਂਜੀ, ਪਹਿਲਾਂ ਆਪਾਂ ਫਲਾਵਰ ਦਾ ਸੈਂਟਰ ਤਿਆਰ ਕਰਾਂਗੇ। ਉਸ ਤੋਂ ਬਾਅਦ ਫਲਾਵਰ ਦੀਆਂ ਪੈਟਲਸ ਰੈਡੀ ਕਰਾਂਗੇ। ਅਗਰ ਤੁਹਾਡਾ ਕੋਈ ਵੀ ਪੇਂਟਿੰਗ ਦੇ ਰਿਗਾਰਡਿੰਗ ਕੋਈ ਕੁਐਸਚਨ ਹੁੰਦਾ ਹੈ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ।
ਅਗਰ ਤੁਸੀਂ ਇਹ ਪੇਂਟਿੰਗ ਸਿੱਖ ਗਏ ਤਾਂ ਤੁਸੀਂ ਆਪਣਾ ਸੂਟ ਖੁਦ ਰੈਡੀ ਕਰ ਸਕਦੇ ਹੋ। ਥੋੜ੍ਹੀ ਜਿਹੀ ਬਰੱਸ਼ ਦੀ ਮੂਵਮੈਂਟ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਹੈ। ਇਹ ਪੈਟਲ ਥੋੜ੍ਹੀ ਮੁੜੀ ਹੋਈ ਹੈ ਇੱਧਰ ਨੂੰ, ਇਹਨੂੰ ਫਿਰ ਤੋਂ ਸ਼ੇਪ ਦਿੰਦੇ ਹੋਏ ਥੋੜ੍ਹੀ ਫੋਲਡ ਦਿਖਾਉਣੀ ਆ ਆਪਾਂ ਇਸ ਤਰ੍ਹਾਂ। ਹਾਂਜੀ, ਹੁਣ ਲਿਆ ਆਪਾਂ ਗ੍ਰੀਨ ਕਲਰ। ਇਹਦੀ ਡੰਡੀ ਲਗਾਵਾਂਗੇ ਹੁਣ ਆਪਾਂ। ਸਿਰਫ ਇਹਦੀ ਨੋਕ 'ਤੇ ਹੀ ਕਲਰ ਲਗਾਉਣਾ, ਹਾਫ ਨੋਕ 'ਤੇ ਬਰੱਸ਼ ਇਸ ਤਰ੍ਹਾਂ।
ਬਰੱਸ਼ ਨੂੰ ਸਮੂਥ ਰੱਖਣ ਲਈ ਥੋੜ੍ਹਾ ਕਲਰ ਲਗਾ ਕੇ ਉਹਨੂੰ ਹੈਂਡ 'ਤੇ ਇਸ ਤਰ੍ਹਾਂ ਕਰੋ ਤਾਂ ਕਿ ਬਰੱਸ਼ ਦੀ ਨੋਕ ਹੈ ਜਿਹੜੀ ਉਹ ਫਟੇ ਨਾ। ਹੁਣ ਆਪਾਂ ਇਹਦੇ ਲੀਫ ਬਣਾਵਾਂਗੇ ਬਿਲਕੁਲ ਛੋਟੇ ਛੋਟੇ, ਇਸ ਤਰ੍ਹਾਂ। ਹਾਂਜੀ ਫਰੈਂਡਸ, ਪੇਂਟਿੰਗ ਦੇ ਰਿਗਾਰਡਿੰਗ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਫਲਾਰ ਸਿੱਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਸੀਂ ਤੁਹਾਨੂੰ ਹੋਰ ਸੋਹਣੇ ਸੋਹਣੇ ਡਿਜ਼ਾਈਨ ਦੇ ਫਲਾਰ ਦੀ ਵੀਡੀਓ ਅਪਡੇਟ ਕਰਦੇ ਰਹਾਂਗੇ। ਹਾਂਜੀ, ਹੁਣ ਇਹਦੇ ਲੀਫ ਹੋ ਗਏ ਡਨ। ਹੁਣ ਬਣਾਉਣੀ ਇਹਦੀ ਕਲੀ। ਇਹ ਕਲਰ ਲਿਆ ਸੈਲਮਨ ਪਿੰਕ। ਫਿਰ ਤੋਂ ਬਰੱਸ਼ 'ਤੇ ਕਲਰ ਲਗਾਇਆ, ਇਹਨੂੰ ਸਟ੍ਰੇਟ ਰੱਖਦੇ ਹੋਏ ਇਸ ਤਰ੍ਹਾਂ ਸ਼ੇਪ ਦਿੱਤੀ।
ਹਾਂਜੀ, ਕਈ ਵਾਰੀ ਕਲਰ ਪਏ ਪਏ ਗਾੜ੍ਹੇ ਹੋ ਜਾਂਦੇ ਨੇ, ਚੰਗੀ ਤਰ੍ਹਾਂ ਚੱਲ ਵੀ ਨਹੀਂ ਪਾਉਂਦੇ ਉਹ, ਤਾਂ ਉਹਨਾਂ ਨੂੰ ਆਪਾਂ ਕੋਈ ਮੀਡੀਅਮ ਦੀ ਯੂਜ਼ ਕਰਨ ਦੀ ਲੋੜ ਨਹੀਂ। ਥੋੜ੍ਹੇ ਪਾਣੀ ਦੀਆਂ, ਸਿੰਪਲ ਪਾਣੀ ਦੀਆਂ ਡਰੋਪਸ ਸ਼ੀਸ਼ੀ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਲਓ, ਤਾਂ ਉਹ ਕਲਰ ਫਿਰ ਤੋਂ ਉਸੇ ਤਰ੍ਹਾਂ ਦਾ ਹੀ ਹੋ ਜਾਂਦਾ ਤਿਆਰ ਚੱਲਣ ਦੇ ਲਈ। ਬਿਲਕੁਲ ਥੋੜ੍ਹੀਆਂ ਜਿਹੀਆਂ ਹੀ ਡਰੋਪਸ ਪਾਉਣੀਆਂ ਨੇ, ਕੋਈ ਜ਼ਿਆਦਾ ਪਾਣੀ ਨਹੀਂ ਯੂਜ਼ ਕਰਨਾ ਆਪਾਂ। ਮਤਲਬ ਕਿ ਇੱਕ ਭਰੀ ਸ਼ੀਸ਼ੀ ਦੇ ਵਿੱਚ 7-8 ਡਰੋਪਸ ਯੂਜ਼ ਕਰ ਸਕਦੇ ਹਾਂ। ਅਗਰ ਉਹਦੇ ਵਿੱਚ ਜ਼ਿਆਦਾ ਪਾਣੀ ਚਲਾ ਗਿਆ ਤਾਂ ਉਹ ਕਲਰ ਫੈਲਣ ਦਾ ਡਰ ਰਹਿੰਦਾ ਹੈ। ਹਾਂਜੀ, thank you so much watching for the video.